ਇਸੇ ਲਈ ਤੇ ਕਹਿਣੀ ਆ ਕਿ ਕੋਈ ਕੰਮ ਕਰ ਲੈ। ਲੋਕੀ ਤੇ ਆਪਣਾ ਘਰ ਚਲਾਉਣ ਵਾਸਤੇ ਡਾਕੇ ਵੀ ਮਾਰਦੇ।
ਤੇ ਡਾਕਾ ਮਾਰਨਾ ਅੱਜ ਕੋਈ ਆਸਾਨ ਹੈ? ਸੱਠ ਹਜ਼ਾਰ ਦੀ ਬੰਦੂਕ ਆਂਦੀ ਊ। ਤੇ ਜੇ ਡਾਕਾ ਸਹੀ ਤਰੀਕੇ ਨਾਲ ਨਾ ਵੱਜੇ, ਅਗਲੇ ਉਹ ਵੀ ਖੋਹ ਲੈਂਦੇ ਨੇ।
ਇਸੇ ਲਈ ਤੇ ਕਹਿਣੀ ਆ ਕਿ ਕੋਈ ਇਸੇ ਲਈ ਤੇ ਕਹਿਣੀ ਆ ਕਿ ਕੋਈ ਕੰਮ ਕਰ ਲੈ।
ਹਾਂ।
ਇਹੀ ਗੱਲਾਂ ਕਰਕੇ ਤੂੰ ਮੈਨੂੰ ਫਸਾਇਆ ਸੀ।
ਇਹ ਗੱਲਾਂ ਕਰਕੇ ਨਹੀਂ ਸੀ ਫਸਾਇਆ, ਉਂਝ ਹੀ ਤੂੰ ਮੇਰੇ ਤੇ ਰਹਿ ਗਈ ਹੈ।
ਹਾਂ।
ਮੈਂ ਆ ਮੈਂ ਮੇਰੇ ਉਦੋਂ ਮੇਰੇ ਕੋਲ ਪੀਲੀ ਟੈਕਸੀ ਹੁੰਦੀ ਸੀ ਨਾ,
ਅੱਛਾ। ਵੇ ਕਿਹੜੀ ਪੀਲੀ ਟੈਕਸੀ ਵੇ?
ਉਹੀ ਜਿਹੜੀ ਤੇਰੀ ਪਹਿਲੀ ਸਾਲਗਿਰਾ ਤੇ ਵਿਕੀ ਸੀ।
ਉਹਦੇ ਤੋਂ ਬਾਅਦ ਅਸੀਂ ਕੋਈ ਸਾਲਗਿਰਾ ਕੀਤੀ?
ਆ ਉਸ ਤੋਂ ਬਾਅਦ ਟੈਕਸੀ ਨਹੀਂ ਰਹੀ। ਆ ਟੈਕਸੀ ਇੱਕੋ ਹੀ ਟੈਕਸੀ ਦੀ ਇੱਕੋ ਹੀ ਸਾਲਗਿਰਾ।
ਸਾਲਗਿਰਾ।
ਹਾਂ, ਆ ਜਾ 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 ਕੰਮ ਕਰ।
ਐਵੇਂ ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰਿਆ ਕਰ ਤੂੰ। ਇੱਕ ਤੇ ਵਿਹਲਾ ਉੱਤੋਂ ਗੱਲਾਂ ਕਰਦਾ।
ਉਹ ਜਾ ਪਰਾਂ ਜਾ, ਦਫਾ ਹੋ।
ਇਹ ਤੂੰ ਹੀ ਸੀ ਜਿਹਨੇ ਮੇਰੇ ਪਿਓ ਦੇ ਤਰਲੇ ਪਾਏ ਸਨ ਕਿ ਮੇਰਾ ਵਿਆਹ ਕਰ।
ਉਹ ਜਾ, ਮੈਨੂੰ ਤੂੰ ਪਸੰਦ ਹੀ ਨਹੀਂ।
ਹਾਂ।
ਮੈਂ ਤੇ ਤੇਰੀ ਭੈਣ ਨਾਲ ਕਰਨਾ ਗਿਆ ਹਾਂ, ਵੱਡੀ ਨਾਲ। ਅੱਗੇ ਇਹ ਫਸੀ ਪਈ ਸੀ, ਉਤੋਂ ਮੈਂ ਵੀ ਚਵਲ ਜਿਹਾ, ਮੈਂ ਕਿਹਾ ਢੋਰ।
ਮੈਂ ਤੇ ਪਛਤਾਣ ਡਈ ਆ ਉਸ ਦਿਨ ਨੂੰ ਜਿਸ ਦਿਨ ਮੈਂ ਤੇਰੇ ਘਰ ਆ ਗਈ ਸਾਂ।
ਨਾਲੇ ਤੇਰੇ ਪਿਓ ਨੇ ਮੈਂ- ਕੋਈ ਮੈਂ ਤੇਰੇ ਪਿਓ ਦੇ ਤਰਲੇ ਨਹੀਂ ਸਨ ਪਾਏ ਮੈਨੂੰ।
ਹਾਂ, ਤਰਲੇ ਨਹੀਂ ਸਨ ਪਾਏ, ਮਿੰਨਤਾਂ ਕਰਨ ਡਿਆ ਸੀ ਮੇਰੇ ਪਿਓ।
ਮੈਂ ਨਹੀਂ ਮਿੰਨਤਾਂ ਕੀਤੀਆਂ, ਉਹਨੇ ਮੈਨੂੰ ਕਿਹਾ ਕਿ ਸਿਗਰਟ ਲੁਆਈ ਯਾਰ। ਮੈਂ ਸਿਗਰਟ ਲੁਆਇਆ, ਕਹਿੰਦੇ ਲੈ ਜਾ।
ਭੋਲੀ, ਗੱਲ ਤੇਰੀ ਮੇਰੀ ਹੈ ਤੇ ਤੇਰੇ।